ਮੈਂ ਇੱਕ Bunker ਨੁਮਾ ਜਗ੍ਹਾ ਦੇ ਵਿੱਚ ਖੜਾ ਜੋ ਕਿ ਇੱਕ ਘਰ ਦੇ ਬਿਲਕੁਲ ਬਾਹਰ ਚੌਂਕਾ ਬਣਾਇਆ ਹੋਇਆ, ਜਿੱਥੇ ਚੁੱਲ੍ਹਾ ਰੋਟੀ ਪੱਕਦੀ ਸੀਗੀ ਔਰ ਉੱਥੇ ਹੀ ਇਹ ਇੱਕ ਵੱਡਾ ਸਾਰਾ ਪੱਥਰ ਇੱਥੇ ਰੱਖ ਕੇ ਇਸ ਨੂੰ ਬੰਦ ਕੀਤਾ ਹੋਇਆ ਸੀ। ਅਸੀਂ Border ਏਰੀਆ ਦੇ ਵਿੱਚ ਆ, Border ਏਰੀਆ ਜਿੱਥੇ ਬਿਲਕੁਲ ਭਾਰਤ Pakistan ਦਾ Border ਨਜ਼ਦੀਕ ਲੱਗਦਾ, ਜਿੱਥੇ ਗੋਲੇ ਚੱਲਦੇ ਰਹੇ ਆ, ਜਿੱਥੇ ਲਗਾਤਾਰ ਡਰੋਨਸ ਆਉਂਦੇ ਰਹੇ ਆ। ਇਹ ਜਿਹੜਾ ਮੋਰਚਾ ਹੈ, ਇਹ Bunker ਹੈ, ਇਹ ਤਕਰੀਬਨ 22 ਸਾਲ ਪਹਿਲਾਂ ਬਣਿਆ। ਕਿੰਨੇ ਬਾਏ ਕਿੰਨੇ ਦਾ ਇਹ ਪੋਰਸ਼ਨ ਬਣਿਆ ਹੋਇਆ, ਇੱਧਰ ਵੀ ਦੇਖੋਗੇ ਤੁਸੀਂ, ਔਰ ਉੱਪਰ ਪਾਈਪਾਂ ਰੱਖੀਆਂ ਹੋਈਆਂ, ਪਰ ਬਹੁਤ ਮਜ਼ਬੂਤ ਸੀਮੈਂਟ ਲਾ ਕੇ ਦੇਖੋ ਤੁਸੀਂ, RCC ਪੂਰਾ ਮਜ਼ਬੂਤ ਲਾ ਕੇ ਇਸ ਨੂੰ ਤਿਆਰ ਕੀਤਾ ਗਿਆ। Bunker ਬਣਾਉਣ ਦੀ ਲੋੜ ਤੁਹਾਨੂੰ 22 ਸਾਲ ਪਹਿਲਾਂ ਕਦੋਂ ਪਈ ਸੀਗੀ? ਤੇ ਕਦੇ ਇਨ ਫਿਊਚਰ ਲੋੜ ਪੈ ਗਈ, ਕਦੇ ਭਾਰਤ Pakistan ਦੀ ਜੰਗ ਲੱਗ ਗਈ ਤਾਂ ਲੋਕ ਬਾਹਰ ਪਿੰਡ ਛੱਡ ਕੇ ਨਾ ਭੱਜਣ। 8 ਬਾਏ 18 ਫੁੱਟ ਚੌੜਾ ਇਹ Bunker ਹੈ ਜਿਹਦੇ ਅੰਦਰ ਅਸੀਂ ਸੀਗੇ ਔਰ ਬਹੁਤ ਮਜ਼ਬੂਤ ਦੇਖੋ ਤੁਸੀਂ। ਤਕਰੀਬਨ 22 ਸਾਲ ਪਹਿਲਾਂ Punjab ਦੇ Border ਵਾਲੇ ਇਲਾਕੇ ਦੇ ਘਰਾਂ 'ਚ ਜਿਹੜੇ Bunker ਬਣੇ ਸੀ, ਉਹ ਬੰਕਰਾਂ ਦੇ ਮੂੰਹ ਖੁੱਲ ਗਏ ਕਿਉਂਕਿ ਹੁਣ ਭਾਰਤ ਤੇ Pakistan ਵਿਚਾਲੇ ਜੰਗ ਛਿੜੀ ਹੋਈ ਸੀ। ਮੈਂ ਇੱਕ Bunker ਨੁਮਾ ਜਗ੍ਹਾ ਦੇ ਵਿੱਚ ਖੜਾ ਜੋ ਕਿ ਇੱਕ ਘਰ ਦੇ ਬਿਲਕੁਲ ਬਾਹਰ ਚੌਂਕਾ ਬਣਾਇਆ ਹੋਇਆ, ਜਿੱਥੇ ਚੁੱਲ੍ਹਾ ਰੋਟੀ ਪੱਕਦੀ ਸੀਗੀ ਔਰ ਉੱਥੇ ਹੀ ਇਹ ਇੱਕ ਵੱਡਾ ਸਾਰਾ ਪੱਥਰ ਇੱਥੇ ਰੱਖ ਕੇ ਇਸ ਨੂੰ ਬੰਦ ਕੀਤਾ ਹੋਇਆ ਸੀ। ਪਰ ਤਕਰੀਬਨ 22 ਸਾਲ ਪਹਿਲਾਂ ਇਹ ਚੀਜ਼ ਇਹਨਾਂ ਨੇ ਬਣਾਈ ਸੀਗੀ ਔਰ 22 ਸਾਲ ਬਾਅਦ ਇਸ ਦਾ ਮੂੰਹ ਖੋਲ੍ਹਿਆ ਤਾਂ ਕਿ ਜੇ ਕੋਈ ਗੋਲਾਬਾਰੀ ਹੁੰਦੀ ਹੈ ਤਾਂ ਲੋਕ ਇਸ ਦੇ ਅੰਦਰ ਸ਼ੈਲਟਰ ਲੈ ਸਕਣ। ਇਹਨਾਂ ਦੇ ਬਜ਼ੁਰਗਾਂ ਨੇ ਨਾਲ ਲੱਗ ਕੇ ਬਣਵਾਇਆ ਸੀਗਾ ਇਸ ਨੂੰ ਔਰ ਕਿਸ ਤਰ੍ਹਾਂ ਇਸ ਨੂੰ ਬਣਾਇਆ ਗਿਆ, ਕਿਸ ਤਰ੍ਹਾਂ ਦੀ ਇਸ ਦੀ ਬਣਤਰ ਸੀ ਔਰ ਕਿਸ ਤਰ੍ਹਾਂ ਇਸ ਨੂੰ ਪੂਰਾ ਤਿਆਰ ਕੀਤਾ ਗਿਆ, ਕਿਉਂਕਿ Bunker ਨੁਮਾ ਹੀ ਇਹ ਆਮ ਤੌਰ ਤੇ ਜਿਹੜੇ ਅਸੀਂ ਲੋਕੇਸ਼ਨ ਰਿਵੀਲ ਨਹੀਂ ਕਰਾਂਗੇ, ਪਰ Punjab ਦੇ ਅਸੀਂ Border ਏਰੀਆ ਦੇ ਵਿੱਚ ਆ, Border ਏਰੀਆ ਜਿੱਥੇ ਬਿਲਕੁਲ ਭਾਰਤ Pakistan ਦਾ Border ਨਜ਼ਦੀਕ ਲੱਗਦਾ, ਜਿੱਥੇ ਗੋਲੇ ਚੱਲਦੇ ਰਹੇ ਆ, ਜਿੱਥੇ ਲਗਾਤਾਰ ਡਰੋਨਸ ਆਉਂਦੇ ਰਹੇ ਆ ਔਰ ਉਸ ਏਰੀਏ ਦੇ ਵਿੱਚ ਲੋਕਾਂ ਨੇ ਇਸ ਤਰ੍ਹਾਂ ਦੇ Bunker ਹੁਣ ਹੋਰ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਆ ਤਾਂ ਕਿ ਲੋਕ ਸੇਫ ਹੋ ਸਕਣ। ਮੋਰਚੇ ਲੋਕਾਂ ਵੱਲੋਂ ਬਣਾਏ ਜਾ ਰਹੇ ਆ ਔਰ ਉੱਥੇ ਹੀ ਇਹ ਜਿਹੜਾ ਮੋਰਚਾ ਹੈ, ਇਹ Bunker ਹੈ, ਇਹ ਤਕਰੀਬਨ 22 ਸਾਲ ਪਹਿਲਾਂ ਬਣਿਆ, ਜਿਸ ਨੂੰ ਕਿ ਹੁਣ ਖੋਲ ਦਿੱਤਾ ਗਿਆ, ਸਾਫ਼ ਸੂਫ ਕਰ ਦਿੱਤਾ ਗਿਆ ਇਸ ਨੂੰ ਔਰ ਇੱਕ ਪੌੜੀ ਲਾ ਕੇ ਘਰ ਦੇ ਲੋਕ ਕਹਿੰਦੇ ਕਿ ਅਸੀਂ ਇਸ ਦੇ ਅੰਦਰ ਜਾ ਸਕਦੇ ਹਾਂ ਜਦੋਂ ਵੀ ਕਦੇ ਉਹਨਾਂ ਨੂੰ ਲੋੜ ਪਈ ਤਾਂ, ਜੇ ਜ਼ਿਆਦਾ ਹਾਲਾਤ ਖਰਾਬ ਹੁੰਦੇ ਆ ਤਾਂ ਲੋਕ ਇਸ ਦੇ ਅੰਦਰ ਵੜ ਸਕਦੇ ਆ। ਪਰ ਇਸ ਦੇ ਨਾਲ ਹੀ ਉੱਪਰਲੇ ਬੰਨੇ ਦੇਖੋਗੇ ਤਾਂ ਤੁਸੀਂ ਉੱਪਰ ਬਿਲਕੁਲ ਰੋਟੀ ਪੱਕਦੀ ਸੀ, ਚੌਂਕਾ ਚੁੱਲ੍ਹਾ ਸੀਗਾ ਇਸ ਪਾਸੇ ਔਰ ਕਿਉਂਕਿ ਕਿਸ ਲੋੜ ਹੀ ਨਹੀਂ ਕਦੇ ਮਹਿਸੂਸ ਹੋਈ ਲੋਕਾਂ ਨੂੰ ਪਹਿਲਾਂ ਕਿ ਕਦੇ ਇਸ ਦਾ ਵੀ ਸ਼ਾਇਦ ਮੂੰਹ ਖੋਲ੍ਹਣਾ ਪੈ ਜਾਊਗਾ, ਕਦੇ ਸਾਨੂੰ ਆਪਣੇ ਘਰ ਤੋਂ ਅੰਦਰ ਜਾ ਕੇ ਥੱਲੇ ਇੱਧਰ ਵੀ ਸ਼ਰਨ ਲੈਣੀ ਪਊਗੀ। ਤੁਸੀਂ ਆਮ ਤੌਰ ਤੇ ਫਿਲਮਾਂ ਦੇ ਵਿੱਚ ਤਾਂ ਜ਼ਰੂਰ ਦੇਖਿਆ ਹੋਊਗਾ ਜਾਂ ਗਾਜ਼ਾ ਪੱਟੀ ਜਾਂ ਕਸ਼ਮੀਰ ਵਾਲੇ ਇਲਾਕਿਆਂ ਦੇ ਵਿੱਚ ਦੇਖਿਆ ਹੋਊਗਾ, ਪਰ Punjab ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣਗੇ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਘਰ ਛੱਡ ਕੇ ਲੋਕਾਂ ਨੂੰ ਇਸ ਛੋਟੇ ਛੋਟੇ ਬੰਕਰਾਂ ਦੇ ਵਿੱਚ ਵੀ ਰਹਿਣਾ ਪਊਗਾ। ਇਹ ਹੁਣ ਅੰਦਰੋਂ Bunker ਦਿਖਾਉਣੇ ਪੂਰਾ ਤੁਹਾਨੂੰ ਕਿ ਕਿਸ ਤਰੀਕੇ ਦੀ ਇਸ ਦੀ ਬਣਤਰ ਆ, ਕਿਸ ਤਰੀਕੇ ਨਾਲ ਲੋਕਾਂ ਨੇ ਇਸ ਦੇ ਅੰਦਰ ਸੌਣ ਦਾ ਪ੍ਰਬੰਧ ਕੀਤਾ ਹੋਇਆ। ਇੱਕ ਭਾਈ ਸਾਹਿਬ ਨੇ ਮਲਕੀਤ ਸਿੰਘ, ਜਿਨ੍ਹਾਂ ਦਾ ਘਰ ਹੈ, ਉਹਨਾਂ ਨੂੰ ਵੀ ਮੈਂ ਥੱਲੇ ਬੁਲਾਉਂਗਾ ਔਰ ਉਹਨਾਂ ਤੋਂ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਤੇ ਕਦੋਂ ਇਹ Bunker ਬਣਾਇਆ ਗਿਆ ਸੀਗਾ।
ਤਾਂ ਇਸ Bunker ਨੁਮਾ ਜਗ੍ਹਾ ਦੇ ਅੰਦਰ ਵੜ ਚੁੱਕੇ ਹਾਂ ਅਸੀਂ। ਕਿੰਨੇ ਬਾਏ ਕਿੰਨੇ ਦਾ ਇਹ ਪੋਰਸ਼ਨ ਬਣਿਆ ਹੋਇਆ, ਇੱਧਰ ਵੀ ਦੇਖੋਗੇ ਤੁਸੀਂ, ਔਰ ਉੱਪਰ ਪਾਈਪਾਂ ਰੱਖੀਆਂ ਹੋਈਆਂ, ਪਰ ਬਹੁਤ ਮਜ਼ਬੂਤ ਸੀਮੈਂਟ ਲਾ ਕੇ ਦੇਖੋ ਤੁਸੀਂ, RCC ਪੂਰਾ ਮਜ਼ਬੂਤ ਲਾ ਕੇ ਇਸ ਨੂੰ ਤਿਆਰ ਕੀਤਾ ਗਿਆ। ਔਰ ਐ ਨਹੀਂ ਲੱਗ ਰਿਹਾ ਕਿ ਇਹ ਇੰਨੇ ਸਾਲ ਪਹਿਲਾਂ ਬਣਾਇਆ ਹੋਇਆ, ਪਰ ਇਹ ਖੋਲ੍ਹਿਆ ਹੀ ਹੋਣਾ ਬੜੇ ਸਾਲਾਂ ਬਾਅਦ ਇਸ ਦਾ ਮੂੰਹ ਖੋਲ੍ਹਿਆ, ਕਿਉਂਕਿ ਲੋਕ ਕਹਿੰਦੇ ਕਦੇ ਲੋੜ ਹੀ ਨਹੀਂ ਪਈ। ਬਾਈ ਜੀ, ਇਹ Bunker ਬਣਾਉਣ ਦੀ ਲੋੜ ਤੁਹਾਨੂੰ 22 ਸਾਲ ਪਹਿਲਾਂ ਕਦੋਂ ਪਈ ਸੀਗੀ ਔਰ ਹੁਣ ਇਹਦੇ ਮੂੰਹ ਕਿਉਂ ਖੋਲ੍ਹ ਦਿੱਤੇ ਗਏ? ਕਿ ਭਾਰਤ Pakistan ਵਿਚਾਲੇ ਜਿਹੜੀ ਲੜਾਈ ਸ਼ੁਰੂ ਹੋਣ ਦਾ ਖਦਸ਼ਾ ਸੀ ਜਾਂ ਲੜਾਈ ਜਿਹੜੀ ਸ਼ੁਰੂ ਹੋ ਗਈ ਸੀ, ਤੁਹਾਡੇ ਪਿੰਡ 'ਚ ਵੀ ਡਰੋਨ ਡਿੱਗ ਰਹੇ ਸੀਗੇ, ਇਸ ਕਰਕੇ ਖੋਲ੍ਹਿਆ ਇਹਨੂੰ?
ਹਾਂਜੀ, ਸਾਡੇ ਪਿੰਡ ਦੇ ਲਾਗੇ ਤੱਕ ਸਾਰੇ ਪਿੰਡਾਂ ਦੇ ਵਿੱਚ ਖਾਈ ਜਿਵੇਂ ਹੋ ਗਈ ਜੀ, ਸਾਡੇ ਪਿੰਡ ਦੇ ਨਾਲ ਹੋਰ ਥਾਵਾਂ ਜਗ੍ਹਾ 'ਤੇ ਡਰੋਨ ਡਿੱਗੇ, ਇਸ ਕਰਕੇ ਸਾਨੂੰ ਇਹਦੇ ਖਤਰਾ ਹੋਣ ਕਰਕੇ ਅਸੀਂ ਜਲਦਬਾਜ਼ੀ ਦਵਾ ਦਾ ਇਸ ਦਾ ਮੂੰਹ ਖੋਲ੍ਹਿਆ।
ਬਾਕੀ ਦੀ ਗੱਲ ਆਪਾਂ ਉੱਪਰ ਚੱਲ ਕੇ ਕਰਦੇ। ਮੈਨੂੰ ਇਹ ਸਮਝਾਓ ਕਿਵੇਂ ਬਣਿਆ ਹੋਇਆ ਇਹ Bunker ਔਰ ਕਿੰਨੇ ਬਾਏ ਕਿੰਨੇ ਦਾ ਔਰ ਕਿਵੇਂ ਤਿਆਰ ਕੀਤਾ ਹੋਇਆ ਸੀਗਾ ਇਹ?
ਇਹ ਜੀ 18 ਫੁੱਟ ਲੰਬਾ ਜੀ ਤੇ 8 ਫੁੱਟ ਚੌੜਾ ਬਣਾਇਆ ਹੋਇਆ ਜੀ।
ਹਾਂ, ਅੱਛਾ, ਹਾਂ,
ਹਾਂਜੀ, ਤੇ ਇਹ ਇੱਥੋਂ ਕੰਧਾਂ 1.5 ਇੰਚੀ ਥੱਲੋਂ ਚੁੱਕਿਆ ਨਹੀਂ, 1.5 9 ਇੰਚੀ ਕੰਧਾਂ ਨੇ ਤੇ ਮਜ਼ਬੂਤੀਆਂ ਦਾ ਲੈਂਟਰ ਪੂਰਾ ਪਾਇਆ।
ਲੈਂਟਰ ਕਿੰਨਾ ਮਜ਼ਬੂਤ ਹੈ ਇਹ?
ਫੁੱਟ ਦਾ ਲੈਂਟਰ ਜੀ, 1 ਫੁੱਟ।
ਅੱਛਾ, 1 ਫੁੱਟ ਦਾ ਲੈਂਟਰ ਹੈ ਇਹ, ਤਾਂ ਕਿ ਮਤਲਬ ਜ਼ਿਆਦਾ ਤਕੜੇ ਤੋਂ ਤਕੜੇ ਹਮਲੇ ਨੂੰ ਵੀ ਇਸ ਲੈਂਟਰ ਝੱਲ ਸਕੇ, ਹੂੰ ਹੂੰ ਠੀਕ ਹੈ।
ਹਾਂਜੀ, 1 ਫੁੱਟ ਦਾ ਲੈਂਟਰ ਪਾਇਆ। ਬਚਾਅ ਹੋ ਸਕੇ ਜੀ, ਬਿਲਕੁਲ ਜੀ। ਹਾਂਜੀ, ਰੋਕਥਾਮ ਵਾਸਤੇ ਹੁੰਦੇ ਜੀ।
22 ਸਾਲ ਪਹਿਲਾਂ ਕਿਉਂ ਲੋੜ ਪਈ ਸੀਗੀ, ਇਹਦੇ ਤੇ ਵੀ ਗੱਲ ਕਰਾਂਗੇ। ਆਹ ਪਾਈਪਾਂ ਕਿਉਂ ਲਾਈਆਂ ਹੋਈਆਂ Bunker ਦੇ ਅੰਦਰ ਤੁਸੀਂ, ਆ ਜਿਹੜੀਆਂ ਪਾਈਪਾਂ ਲਾਈਆਂ?
ਇਹ ਪਾਈਪਾਂ ਹੀ ਸਾਹ ਲੈਣ ਵਾਸਤੇ, ਆਕਸੀਜਨ ਵਾਸਤੇ ਲਾਈਆਂ ਹੋਈਆਂ ਨੇ।
ਅੱਛਾ,
ਹਾਂਜੀ, ਇਹ ਤੋਂ ਉੱਪਰ ਦਾ ਢੱਕਣ ਦਿੱਤੇ ਹੋਏ ਨੇ ਜੀ, ਜਦੋਂ ਮਰਜ਼ੀ ਆਪਾਂ ਇਸ ਨੂੰ ਖੋਲ੍ਹ ਸਕਦੇ ਹਾਂ ਜੀ।
ਹੂੰ ਹੂੰ, ਅੱਛਾ। ਤਾਂ ਇਹ ਪਾਈਪਾਂ ਲਾਈਆਂ ਹੋਈਆਂ, ਪਲਾਸਟਿਕ ਦੀਆਂ ਪਾਈਪਾਂ, ਔਰ ਇਹ ਉਸ ਵੇਲੇ ਇਹ ਦੂਰ ਅੰਦੇਸ਼ੀ ਸੋਚ ਦੇ ਨਾਲ ਹੀ ਬਣਾਇਆ ਸੀ ਕਿ ਕਦੇ ਵੀ, ਕਿਉਂਕਿ Border ਏਰੀਆ ਦੇ ਵਿੱਚ ਲੋਕ ਬੈਠੇ ਆ, ਜੇ ਕਦੇ ਇਨ ਫਿਊਚਰ ਲੋੜ ਪੈ ਗਈ, ਕਦੇ ਭਾਰਤ Pakistan ਦੀ ਜੰਗ ਲੱਗ ਗਈ, ਤਾਂ ਲੋਕ ਬਾਹਰ ਪਿੰਡ ਛੱਡ ਕੇ ਨਾ ਭੱਜਣ, ਲੋਕ ਆਪਣੇ ਘਰ ਦੇ ਅੰਦਰ ਹੀ ਸੇਫ ਰਹਿ ਸਕਣ।
ਹਾਂਜੀ
ਇਸ ਕਰਕੇ ਇਸ ਸੋਚ ਦੇ ਨਾਲ ਇਹ Bunker ਬਣਾਏ ਗਏ ਸੀ ਉਸ ਵੇਲੇ। ਔਰ ਇਸ ਪਾਸੇ ਵੀ ਇੱਕ ਪਾਈਪ ਰੱਖੀ ਹੈ, ਯਾਨੀ ਕਿ ਇਹ ਪਾਈਪਾਂ ਇਸ ਕਰਕੇ ਆ ਜੇ ਬਾਹਰੋਂ ਸਾਹ ਲੈਣ 'ਚ ਕੋਈ ਦਿੱਕਤ ਨਾ ਆਵੇ, ਤਾਂ ਕਿ ਆਕਸੀਜਨ ਵਗੈਰਾ ਈਜ਼ੀਲੀ ਆ ਸਕੇ, ਹਨਾ, ਇਸ ਕਰਕੇ ਇਹ।
ਹਾਂਜੀ ਹਾਂਜੀ, ਸਾਹ ਲੈਣ 'ਚ ਦਿੱਕਤ ਨਾ ਆਈ। ਹਾਂਜੀ ਹਾਂਜੀ ਹਾਂਜੀ
ਤਾਂ ਇੱਧਰ ਪੱਖਾ ਵੀ ਲਾ ਲਿਆ ਤੁਸੀਂ ਇੱਥੇ, ਜੇ ਲੋੜ ਫਿਲਹਾਲ ਲੋੜ ਪਈ ਨਹੀਂ ਤੁਹਾਨੂੰ, ਕਿਉਂ ਖੁੱਲ੍ਹਣਾ ਕਿਉਂ ਪੈ ਗਿਆ ਇਹ?
ਜੀ।
ਇਹਦਾ ਮੂੰਹ ਕਿੰਨੇ ਸਾਲਾਂ ਬਾਅਦ ਖੋਲ੍ਹਿਆ ਤੁਸੀਂ ਇਸ Bunker ਦਾ?
ਇਹ 22 ਸਾਲ ਬਾਅਦ ਮੂੰਹ ਖੋਲ੍ਹਿਆ ਜਾਂਦਾ। ਇਹ 98 ਦੇ ਵਿੱਚ, 2002 ਦੇ ਵਿੱਚ ਬਣਾਇਆ ਸੀ, ਜਦੋਂ 98 ਦਾ ਕਾਰਗਲ ਦਾ ਰੌਲਾ ਪਿਆ ਸੀਗਾ ਜੀ, ਉਸ ਤੋਂ 99 'ਚ ਜੀ।
ਹਾਂ, 99 ਚ। ਹਾਂ, ਹੂੰ,
ਉਸ ਤੋਂ ਬਾਅਦ 2002 ਦੇ ਵਿੱਚ ਅਸੀਂ ਪਹਿਲਾਂ ਕੱਚਾ ਕੱਢਿਆ ਸੀ, ਉਸ ਤੋਂ ਬਾਅਦ ਇਹਨੂੰ ਪੱਕਾ ਕਰ ਦਿੱਤਾ ਜੀ, ਵੀ Border 'ਤੇ ਬੈਠੇ ਆ, ਇਸ ਦੀ ਕਦੇ ਵੀ ਲੋੜ ਪੈ ਸਕਦੀ ਜੀ। ਅਤੇ ਹੁਣ ਹਾਲਾਤਾਂ ਨੂੰ ਮੱਦੇ ਰੱਖਦੇ ਵੀ ਸਾਨੂੰ ਇਸ ਤਰ੍ਹਾਂ ਜੇ ਆਹ ਡਰੋਨ ਐਰਾ ਗੈਰਾ ਪਿੰਡਾਂ ਦੇ ਵਿੱਚ ਹੁਣ ਡਿੱਗੇ ਨੇ, ਅਤੇ ਇਸ ਲਈ ਸਾਨੂੰ ਇਹਨੂੰ ਦਾ ਮੂੰਹ ਖੋਲ੍ਹਣਾ ਹੀ ਪਿਆ ਜੀ।
ਅੱਛਾ, ਇਹ ਠੀਕ ਹੈ। ਔਰ ਇਹ ਪੂਰਾ ਉਦੋਂ ਦਾ ਹੀ ਤਿਆਰ ਕਰਿਆ ਹੋਇਆ?
ਹਾਂਜੀ, ਉਦੋਂ ਦੀ ਮਜ਼ਬੂਤੀ ਸਾਰਾ ਸਭ ਕੁਛ ਉਦੋਂ ਦਾ, ਇਕੱਲਾ ਓਪਨ ਹੈ ਜੀ, ਮੂੰਹ ਇਹਦਾ ਖੋਲ੍ਹਿਆ ਜੀ, ਸਭ ਕੁਛ ਉਦੋਂ ਦਾ ਤਿਆਰ ਕੀਤਾ ਜੀ।
ਹੂੰ ਹੂੰ, ਠੀਕ ਹੈ। ਤੇ ਉਦੋਂ ਜਦੋਂ ਤਿਆਰ ਕੀਤਾ ਜਾ ਰਿਹਾ ਸੀ, ਬਹੁਤ ਮਜ਼ਬੂਤ, ਉਦੋਂ ਤਾਂ ਚਲੋ ਮਸਾਲਾ ਵੀ ਚੰਗਾ ਹੁੰਦਾ ਸੀ, ਸੀਮੈਂਟ ਪੂਰਾ ਮਜ਼ਬੂਤ ਲਾਇਆ ਗਿਆ ਇਹਦੇ ਤੇ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆ ਵੇਖੋ ਜੀ, ਪਲਸਤਰ ਉਦੋਂ ਦਾ ਹੀ ਕੀਤਾ ਹੋਇਆ, ਕੋਈ ਕਿਸੇ ਤਰ੍ਹਾਂ ਦਾ ਵੀ ਸਲਾਬ ਵਾਲੀ ਗੱਲਬਾਤ ਹੈ ਨਹੀਂ ਜੀ।
ਹੂੰ ਹੂੰ
ਥੱਲੇ ਨੀਚੇ ਜਿੰਨਾ ਜ਼ਮੀਨ ਦੇ ਨੀਚੇ ਹੋਇਆ ਉਸ ਤਰ੍ਹਾਂ ਕੋਈ ਸਲਾਬ ਵਾਲੀ ਗੱਲ ਆਈ ਨਹੀਂ ਜੀ।
ਹੂੰ, ਯਾਨੀ ਕਿ ਇਹ ਪੂਰਾ ਮਜ਼ਬੂਤ ਹੈ ਕਿ ਕੋਈ ਕਿਸੇ ਵੀ ਤਰ੍ਹਾਂ ਦਾ ਡਰੋਨ ਹਮਲਾ ਜਾਂ ਕੋਈ ਬੰਬ ਧਮਾਕਾ ਹੁੰਦਾ ਤਾਂ ਉਸ ਨੂੰ ਇਹ Bunker ਝੱਲ ਸਕਦਾ।
ਬਿਲਕੁਲ ਜੀ, ਕੋਈ ਦਿੱਕਤ ਨਹੀਂ ਆਏਗੀ।
ਹੂੰ ਹੂੰ।
ਹਾਂਜੀ।
ਬਹੁਤ ਮਜ਼ਬੂਤੀ ਨਾਲ ਬਣਾਇਆ ਗਿਆ ਜੀ।
ਉਦੋਂ ਬਜ਼ੁਰਗਾਂ ਨੇ ਕੀ ਸੋਚ ਕੇ ਬਣਾਇਆ ਸੀਗਾ ਉਸ ਵੇਲੇ?
ਬਜ਼ੁਰਗਾਂ ਨੇ ਕਿਹਾ ਵੀ ਆਪਾਂ Border ਤੇ ਬੈਠੇ ਹਾਂ, ਕਿਸੇ ਵੇਲੇ ਵੀ ਹਮਲਾ ਹੋ ਸਕਦਾ, ਆਪਾਂ ਉਹਦਾ ਘਰ-ਬਾਰ ਛੱਡ ਕੇ ਜਾ ਨਹੀਂ ਸਕਦੇ। ਤੇ ਇਸ ਲਈ ਆਪਾਂ ਨੂੰ ਉਹਦਾ ਪੱਕਾ ਪ੍ਰਬੰਧ ਕਰਕੇ ਇੱਥੇ ਰਹਿਣਾ ਚਾਹੀਦਾ। ਤੇ ਆਪਾਂ ਕਿਉਂ ਨਾ ਆਪਾਂ ਉਹਦਾ ਮੋਰਚਾ ਪੱਕਾ ਹੀ ਇਹਨੂੰ ਬਣਾ ਕੇ ਇੱਥੇ ਰੱਖ ਲਈਏ।
ਤੁਹਾਨੂੰ ਯਾਦ ਆ ਜਦੋਂ ਇਹ Bunker ਬਣਾਇਆ ਜਾ ਰਿਹਾ ਸੀ, ਤੁਸੀਂ ਛੋਟੇ ਹੋਵੋਗੇ ਉਸ ਵੇਲੇ?
ਹਾਂਜੀ, ਬਿਲਕੁਲ ਜੀ। ਉਦੋਂ ਮੇਰਾ ਸੰਨ 1987 ਦਾ ਮੇਰਾ ਜਨਮ ਹੈ ਜੀ। ਤੇ ਉਸ ਵੇਲੇ ਅਸੀਂ ਬਜ਼ੁਰਗਾਂ ਦੇ ਨਾਲ ਇੱਟਾਂ ਫੜਾਓ ਕੇ ਇਹ ਕੰਮ ਕਰਦੇ ਰਹੇ। ਆਹ ਵੀ ਸਾਰਾ ਹੱਥੀਂ ਤਿਆਰ ਕੀਤਾ ਜੀ ਸਾਰੇ ਬਜ਼ੁਰਗਾਂ ਦੇ ਨਾਲ ਲੱਗ ਕੇ ਜੀ।
ਉਦੋਂ ਕਦੇ ਜ਼ਿਹਨ 'ਚ ਆਉਂਦਾ ਸੀ, ਬਜ਼ੁਰਗਾਂ ਨੂੰ ਪੁੱਛਿਆ ਵੀ ਆਪਾਂ ਨੂੰ ਲੋੜ ਤਾਂ ਹੈ ਨਹੀਂ ਬਣਾਉਣ ਦੀ, ਜਾਂ ਉਦੋਂ ਵੀ ਇਸ ਤੋਂ ਵੀ ਖਤਰਨਾਕ ਅਟੈਕ ਆ ਰਹੇ ਸੀ ਇੱਧਰਲੇ ਬੰਨੇ?
ਭਾਜੀ ਖਤਰਨਾਕ ਉਦੋਂ ਅਟੈਕ ਹੀ, ਉਹ ਡਰਦੇ ਸੀਗੇ, ਛੋਟੇ ਛੋਟੇ ਉਦੋਂ ਹੁੰਦੇ ਸੀਗੇ। ਤੇ ਡਰ ਹੋਣ ਦੇ ਬਾਵਜੂਦ ਬਾਪੂ ਜੀ ਕਹਿੰਦੇ, ਦਾਦਾ ਜੀ ਕਹਿੰਦੇ ਸੀ ਆਪਾਂ ਨੂੰ ਬਣਾਉਣਾ ਹੀ ਪੈਣਾ ਇਹ ਚੀਜ਼ਾਂ ਨੂੰ, ਕਿਉਂ ਆਪਾਂ ਘਰ-ਬਾਰ ਛੱਡ ਕੇ Border ਤੇ ਬੈਠੇ, ਸਦਾ ਲਈ ਇੱਥੇ ਰਹਿਣਾ, ਘਰ ਤੇ ਛੱਡ ਨਹੀਂ ਸਕਦੇ। ਤੇ ਇਸ ਲਈ ਫਿਰ ਇਹਨੂੰ ਇਹ ਚੀਜ਼ ਨੂੰ ਤਿਆਰ ਕੀਤਾ ਗਿਆ।
ਅੱਛਾ, ਕਿੰਨੇ ਜਣੇ ਇਹਦੇ ਅੰਦਰ ਸੌਂ ਸਕਦੇ ਆ? ਤੁਸੀਂ ਇੱਕ ਪੱਖਾ ਵੀ ਅੰਦਰ ਲਾਤਾ ਇਹਦੇ, ਹਨਾ? ਪੱਖਾ ਵੀ ਚਲਾਇਆ ਇਹਨੂੰ, ਹਨਾ ਤੁਸੀਂ?
ਹਾਂਜੀ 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 ਹਾਂਜੀ। ਤੇ ਕੱਲ੍ਹ ਖੋਲ੍ਹ ਕੇ ਪੱਖਾ ਚਲਾਇਆ, ਹੁਣ ਇਹਦੀ ਪ੍ਰੋਪਰ ਫਿਟਿੰਗ ਕਰਾਂਗੇ ਵਧੀਆ।
ਅੱਛਾ, ਇਹਨੂੰ ਅੰਦਰ ਤੁਸੀਂ ਤਿਆਰ ਕਰੋਗੇ ਹੁਣ ਪੂਰਾ ਵਧੀਆ ਤਰੀਕੇ ਨਾਲ?
ਹਾਂਜੀ, ਪੂਰਾ ਹੁਣ ਪੂਰਾ ਪ੍ਰੋਪਰ ਕਰ। ਉਸ ਜ਼ਮਾਨੇ ਦੇ ਮੁਤਾਬਕ ਉਦੋਂ ਬਹੁਤ ਵਧੀਆ ਬਣਿਆ ਸੀਗਾ ਜੀ।
ਹੂੰ ਹੂੰ
ਹੁਣ ਦੇ ਮੁਤਾਬਕ ਹੁਣ ਇਹਦੀ ਫਿਟਿੰਗ ਅੰਦਰ ਲਾਈਟ ਦੀ ਕਰਕੇ ਇਨਵਰਟਰ ਦਾ ਪ੍ਰਬੰਧ ਕਰਾਂਗੇ ਪੂਰਾ।
ਅੱਛਾ, ਇਨਵਰਟਰ ਇਨਵਰਟਰ ਲਾ ਕੇ ਅੰਦਰ ਤੁਸੀਂ ਕਰੋਗੇ?
ਹਾਂਜੀ, ਪੂਰਾ ਪ੍ਰਬੰਧ ਕਰ। ਆ ਬਾਪੂ ਜਿਹੜਾ ਦਾਦਾ ਜੀ ਉਦੋਂ ਇਹ ਰੱਖੇ ਸੀਗੇ ਵੀ ਆਲੇ ਬਣਾਏ ਸੀਗੇ ਵੀ ਆਪਾਂ ਇੱਥੇ ਲਾਲਟਨ ਰੱਖ ਲਾਂਗੇ, ਇੱਥੇ ਪ੍ਰਬੰਧ ਲਾਈਟ ਦਾ ਰੱਖਾਂਗੇ।
ਆਲੇ, ਹਾਂ।
ਲਾਲਟਨ ਉਸ ਸਮੇਂ ਤੇ ਲਾਲਟਨ ਆਉਂਦੀ ਸੀ, ਇਹ ਬੈਟਰੀ ਬੂਟਰੀ ਤਾਂ ਹੁੰਦੀ ਨਹੀਂ ਸੀ, ਜਾਂ ਦੀਵੇ ਵਗੈਰਾ ਕੋਈ ਰੋਸ਼ਨੀ ਵਾਸਤੇ ਅੰਦਰ ਰੱਖ ਲਾਂਗੇ। ਇਹ ਚੀਜ਼ਾਂ ਉਦੋਂ ਤਾਂ ਬਣਾਈਆਂ ਸੀ।
ਤਾਂ ਇਹ ਪੂਰਾ Bunker ਨੁਮਾ ਕਿੰਨੇ ਬਾਈ ਕਿੰਨੇ ਦਾ ਦੱਸਿਆ ਤੁਸੀਂ?
ਇਹ 8 ਫੁੱਟ ਚੌੜਾ ਹੀ, 18 ਫੁੱਟ ਲੰਮਾ ਹੈ।
ਅੱਛਾ, 8 ਫੁੱਟ ਚੌੜਾ ਹੈਗਾ ਇਹ? 8 ਫੁੱਟ ਚੌੜਾ ਇਹ, 18 ਫੁੱਟ ਲੰਬਾ ਇਹ Bunker ਬਣਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਕਿਤੇ ਅਸੀਂ ਜੰਮੂ ਕਸ਼ਮੀਰ 'ਚ ਨਹੀਂ, Punjab ਦੇ ਇੱਕ ਪਿੰਡ ਦੀ ਕਹਾਣੀ ਹੈ ਇਹ, Punjab ਦੇ ਇੱਕ ਪਿੰਡ ਦੀ ਤਸਵੀਰ ਆ। ਉਹ ਉੱਪਰ ਚੱਲ ਕੇ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹਦਾ ਸਟਰਕਚਰ ਕਿਵੇਂ ਦਾ ਔਰ ਕਿਸ ਤਰੀਕੇ ਦੇ ਨਾਲ ਇਹਨੂੰ ਜਦੋਂ ਤੁਸੀਂ ਪੱਟਿਆ ਫਿਰ ਕੋਈ ਗੈਸ ਵਗੈਰਾ ਤਾਂ ਨਹੀਂ ਸੀ ਇਸ ਦੇ ਅੰਦਰ?
ਨਹੀਂ ਭਾਜੀ, ਕੋਈ ਗੈਸ ਨਹੀਂ। ਇੱਕ ਵਾਰੀ ਪੱਟ ਕੇ ਬਸ ਉਸ ਤੋਂ ਬਾਅਦ ਅਸੀਂ ਇਹ 15 ਕੁ ਮਿੰਟ ਅੰਦਰ ਪੱਖਾ ਰੱਖ ਦਿੱਤਾ ਜੀ। ਰੱਖ ਕੇ ਉਸ ਤੋਂ ਬਾਅਦ ਬਸ ਇਹਦੇ ਅੰਦਰ ਵੜਿਆ, ਸਫਾਈ ਕੀਤੀ ਬਸ।
ਪਿੰਡਾਂ 'ਚ ਹੋਰ ਵੀ ਲੋਕਾਂ ਨੇ Bunker ਬਣਾਏ ਹੋਏ ਆ?
ਹਾਂਜੀ, ਆਪਣੇ ਨਾਲ ਦੇ ਘਰਾਂ ਦੇ ਵਿੱਚ ਵੀ ਇਹਦੇ ਨਾਲ ਦੇ ਇੰਨੇ ਟਾਈਮ ਸਮੇਂ ਦਾ ਬਣਿਆ ਸਾਡੇ ਚਾਚਾ ਜੀ ਦੇ ਘਰ ਪਿੱਛੇ ਨਾਲ ਹੀ।
ਅੱਛਾ, ਤੇ ਹੋਰ ਲੋਕਾਂ ਨੇ ਹੁਣ ਨਵੇਂ ਵੀ ਬਣਾਏ ਆ?
ਨਵੇਂ ਬਣਾਉਣੇ ਸ਼ੁਰੂ ਕਰ ਦਿੱਤੇ ਆ ਜੀ। ਕੱਲ੍ਹ ਖੁਦਾਈ ਕਰਕੇ ਹੁਣ ਨਵੇਂ ਪੱਕੇ ਫੇਰ ਹੀ ਬਣਾਈ ਜਾਂਦੇ ਨੇ।
ਅੱਛਾ ਅੱਛਾ, ਪੱਕੇ ਲੋਕ ਬਣਾ ਰਹੇ ਆ Bunker ਵੀ ਕੱਲ੍ਹ ਨੂੰ ਕੋਈ ਲੜਾਈ ਲੱਗ ਗਈ।
ਬਿਲਕੁਲ ਜੀ, ਸਾਡੇ ਪਿੰਡ ਦੇ ਵਿੱਚ ਹੀ 5-6 ਪੱਕੇ ਬਣਾ ਰਹੇ ਨੇ ਜੀ, ਕਿਉਂ ਪ੍ਰੋਪਰ ਉਹ ਸਾਰੇ ਦੇਖ ਕੇ ਗਏ।
ਇਹਦੇ ਅੰਦਰ ਵੀ ਜੇ ਮੰਨ ਲਓ ਮੇਰਾ ਖਿਆਲ 10-12 ਲੋਕ ਤਾਂ ਇਹਦੇ ਅੰਦਰ ਆਰਾਮ ਨਾਲ।
ਹਾਂਜੀ, ਆਰਾਮਦਾਰੀ ਸਾਡੇ ਪਰਿਵਾਰ ਦੇ 15-20 ਮੈਂਬਰ ਬੜੇ ਆਰਾਮ ਨਾਲ ਇੱਥੇ ਬੈਠ ਸਕਦੇ, 15 ਮੈਂਬਰ ਤਾਂ ਬੜੇ ਆਰਾਮ ਨਾਲ ਗੱਦੇ ਥੱਲੇ ਲਾ ਕੇ ਜਿਸ ਤਰ੍ਹਾਂ ਮਰਜ਼ੀ ਬੈਠ ਸਕਦੇ।
ਇਹਦੇ ਉੱਪਰ ਤੁਸੀਂ ਇੱਥੇ ਉੱਪਰ ਛੱਤ ਵਾਲੇ ਪੱਖੇ ਲਵਾ ਦੋਗੇ ਤੇ ਛੋਟੇ ਛੋਟੇ ਪੱਖੇ, ਹਨਾ?
ਹਾਂਜੀ, ਪੱਖੇ, ਹਾਂਜੀ ਹਾਂਜੀ ਹਾਂਜੀ, ਛੋਟੇ ਛੋਟੇ ਪੱਖੇ ਲਵਾ ਦੇਣੇ।
ਛੋਟੇ। ਹੂੰ ਹੂੰ
ਲਾਈਟ ਦਾ ਵੀ ਅੰਦਰ ਛੋਟਾ ਇੱਕ ਬਲਬ ਲੱਗ ਜੇ ਇਨਵਰਟਰ ਵਾਲਾ, ਲਾਈਟ ਦਾ ਵੀ ਪ੍ਰਬੰਧ ਪੂਰਾ ਹੋ ਜਾਏਗਾ।
ਜਦੋਂ ਪਹਿਲੇ ਦਿਨ ਡਰੋਨ ਆਏ, ਗੋਲੇ ਆਏ, ਉਦੋਂ ਫਿਰ ਤੁਹਾਡੇ ਜ਼ਿਹਨ 'ਚ ਆਇਆ ਕਿ ਜਿਹੜਾ ਬਾਪੂ ਹੁਣੀ 22 ਸਾਲ ਪਹਿਲਾਂ Bunker ਬਣਾ ਕੇ ਗਏ, ਉਹ ਹੁਣ ਖੋਲ੍ਹਣ ਦੀ ਲੋੜ ਪੈ ਜਾਣੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ। ਉਹ ਫਿਰ ਸਾਨੂੰ ਯਾਦ ਆਇਆ ਵੀ ਹੁਣ ਆਪਾਂ ਹੋਰ ਤਾਂ, ਚਾਚਾ ਜੀ ਕਹਿੰਦੇ ਵੀ ਕਿਤੇ ਆਪਾਂ ਹੋਰ ਤਾਂ ਜਾ ਨਹੀਂ ਸਕਦੇ, ਇਸ ਨੂੰ ਇਹਨੂੰ ਚੀਜ਼ ਨੂੰ ਡੈਡੀ ਜੀ ਨੇ ਕਿਹਾ ਵੀ ਆਪਾਂ ਇਹਨੂੰ ਹੀ ਖੋਲੀਏ, ਹੋਰ ਕਿਤੇ ਆਪਾਂ ਘਰ ਛੱਡ ਕੇ ਨਹੀਂ ਜਾ ਸਕਦੇ।
ਹੂੰ ਹੂੰ
ਅਤੇ ਫਿਰ ਅਸੀਂ ਪ੍ਰੋਪਰ ਹੀ ਇਹ 2 ਦਿਨ ਪਹਿਲਾਂ ਲੱਗਿਆ ਅਤੇ ਇਹਨੂੰ ਖੋਲ੍ਹ ਕੇ ਅਤੇ ਸਾਫ਼ ਸਫਾਈ ਕੀਤੀ।
ਹੂੰ ਹੂੰ ਤੇ ਤੁਸੀਂ ਦੋਵੇਂ ਭਰਾ ਹੋ ਜੀ?
ਹਾਂਜੀ।
ਹਾਂਜੀ, ਤੁਸੀਂ
ਰੀਅਲ ਬ੍ਰਦਰ ਨੂੰ ਮਤਲਬ ਕੀ ਫਿਰ ਜਦੋਂ ਸਲਾਹ ਕੀਤੀ ਤੁਸੀਂ ਆਪਸ ਦੇ ਵਿੱਚ ਭਰਾਵਾਂ ਭਰਾਵਾਂ ਨੇ ਕਿ ਭਾਈ ਹੁਣ ਤਾਂ ਆਪਾਂ ਇਹਨੂੰ ਖੋਲ੍ਹ ਲਈਏ, ਹੈ ਨਾ?
ਹਾਂਜੀ, ਬਿਲਕੁਲ ਜੀ। ਅਸੀਂ ਕਿਹਾ ਸੀ ਬ੍ਰਦਰ ਨੂੰ, ਮੈਂ ਕਿਹਾ ਖੋਲ੍ਹਣ 'ਚ ਹੀ ਫਾਇਦਾ ਜੀ ਆਪਾਂ ਨੂੰ, ਕਿਉਂਕਿ ਜੰਗ ਦਾ ਰੌਲਾ ਹੋਣ ਕਰਕੇ ਕੀਤੀ ਸਲਾਹ। ਫਿਰ 2 ਦਿਨ ਪਹਿਲਾਂ ਇਹਨੂੰ ਖੋਲ੍ਹਿਆ ਅਤੇ ਸਫਾਈ ਸਫੂਈ ਚਲੋ ਕੀਤੀ, ਜਿਵੇਂ ਬ੍ਰਦਰ ਜੀ ਨੇ ਦੱਸਿਆ ਵੀ ਅਸੀਂ ਇਹਦੀ ਸਾਫ਼ ਸਫਾਈ ਕੀਤੀ ਅਤੇ ਚਲੋ ਥੋੜ੍ਹਾ ਸੇਫ ਲੱਗਾ ਸਾਨੂੰ, ਅਸੀਂ ਹੋਏ ਸੇਫ ਥੋੜ੍ਹਾ।
ਇਹ ਰਾਹਤ ਮਹਿਸੂਸ ਕੀਤੀ ਵੀ ਚਲੋ ਇਸ ਆਪਣੇ ਕੋਲ ਸਿਰ ਲੁਕਾਉਣ ਵਾਸਤੇ ਕੋਈ ਨਾ ਕੋਈ ਚੀਜ਼ ਤਾਂ ਹੈਗੀ ਤੇ ਪ੍ਰੋਪਰ ਸਿੱਧਾ ਮੈਦਾਨ ਤੇ, ਮੈਦਾਨੀ ਇਲਾਕਾ ਵੀ, ਸਿੱਧਾ ਉੱਪਰ ਬਹਿ ਕੇ ਤੇਰਾ ਗੋਲੇ ਸਿਰ ਤੇ ਚਲੀ ਜਾਈਏ,
ਹਾਂਜੀ।
ਹੂੰ
ਉਹਨਾਂ ਕੋਈ ਤਾਂ ਰਾਹਤ ਮਹਿਸੂਸ ਹੋਏਗੀ।
ਹੂੰ ਆਓ ਉੱਪਰ ਵੀ ਚੱਲਦੇ ਹਾਂ, ਉੱਪਰ ਚੱਲ ਕੇ ਤਾਂ ਚਲੋ ਉੱਪਰ ਚੱਲ ਕੇ ਆਪਾਂ ਦਿਖਾਉਂਦੇ ਹਾਂ ਹੋਰ ਵੀ ਕਿ ਕਿਸ ਤਰੀਕੇ ਦਾ ਇਹਦਾ ਪੂਰਾ ਸਟਰਕਚਰ ਕੀ ਹੈ।
ਹਾਂਜੀ, ਚਲੋ ਜੀ।
8 ਬਾਏ 18 ਫੁੱਟ ਚੌੜਾ ਇਹ Bunker ਹੈ ਜਿਹਦੇ ਅੰਦਰ ਅਸੀਂ ਸੀਗੇ ਔਰ ਬਹੁਤ ਮਜ਼ਬੂਤ, ਦੇਖੋ ਤੁਸੀਂ ਲੈਂਟਰ ਬਹੁਤ ਮਜ਼ਬੂਤ ਆ ਇਸ ਦਾ ਔਰ ਬਾਹਰੋਂ ਕਿਸ ਤਰੀਕੇ ਦਾ ਇਹਦਾ ਸਟਰਕਚਰ ਆ ਕਿ ਕਿਸੇ ਨੂੰ ਸ਼ਾਇਦ ਖਦਸ਼ਾ ਵੀ ਨਹੀਂ ਹੋਣਾ ਕਿ ਬਾਹਰ ਜਿੱਥੇ ਇੱਕ ਪਾਸੇ ਤਾਂ ਚੌਂਕਾ ਚੁੱਲ੍ਹਾ ਔਰ ਦੂਸਰੇ ਪਾਸੇ ਉਸੇ ਚੌਂਕੇ ਚੁੱਲ੍ਹੇ ਵਾਲੀ ਥਾਂ ਤੇ ਅੰਦਰ ਇਹਨਾਂ ਲੋਕਾਂ ਨੇ ਆਪਣਾ ਸਿਰ ਢੱਕਣ ਲਈ, ਆਪਣੀ ਜਾਨ ਬਚਾਉਣ ਦੇ ਲਈ ਇੱਥੇ Bunker ਬਣਾਇਆ ਹੋਇਆ ਤਾਂ ਕਿ ਇਹ ਲੋਕ ਮਹਿਫੂਜ਼ ਰਹਿ ਸਕਣ, ਇਹ ਲੋਕ ਸੇਫ ਹੋ ਸਕਣ। ਤਾਂ ਉੱਪਰ ਆ ਜਿਹੜਾ ਪੱਥਰ ਸੀਗਾ ਵੱਡਾ ਸਾਰਾ, ਪੱਥਰ ਦੀ ਇਹ ਸਿਲ ਪਈ ਸੀਗੀ ਔਰ ਇਹ ਇਹਦੇ ਉੱਪਰ ਟਿਕਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉੱਪਰ ਫਿਰ ਇਸ ਨੂੰ ਢੱਕ ਦਿੱਤਾ ਗਿਆ। ਉੱਪਰ ਟਾਇਲਸ ਲੱਗ ਗਈਆਂ ਸੀ, ਪਰ ਜਿਵੇਂ ਹੀ ਇਹ ਟਾਈਲਾਂ ਪੱਟੀਆਂ ਉਸ ਤੋਂ ਬਾਅਦ ਪੱਥਰ ਚੁੱਕਿਆ ਤੇ ਅੰਦਰ Bunker ਦਾ ਮੂੰਹ ਖੁੱਲ੍ਹ ਗਿਆ। ਤੇ ਜਿੱਦਾਂ ਇਸ ਪਾਸੇ ਦੇਖੋਗੇ ਤੁਸੀਂ, ਇੱਥੇ ਭੱਠੀ ਆ, ਇੱਥੇ ਚੁੱਲ੍ਹਾ, ਤੰਦੂਰ ਔਰ ਸਾਰਾ ਕੁਝ ਇੱਥੇ ਬਣਾਇਆ ਹੋਇਆ ਇਹਨਾਂ ਨੇ ਤਾਂ ਕਿ ਇੱਥੇ ਹੀ ਰੋਟੀ ਪੱਕਦੀ ਸੀਗੀ। ਔਰ ਬੱਚਿਆਂ ਨੂੰ ਤਾਂ ਮੇਰਾ ਖਿਆਲ ਬੱਚਿਆਂ ਨੂੰ ਪਤਾ ਸੀਗਾ ਕਿ ਜਦੋਂ ਤੁਸੀਂ Bunker ਖੋਲ੍ਹਿਆ ਕਦੇ ਉਹਨਾਂ ਨੂੰ, ਛੋਟੇ ਹੋਣੇ ਬੱਚੇ ਤਾਂ ਮੈਨੂੰ ਲੱਗਦਾ।
ਨਹੀਂ, ਬੱਚਿਆਂ ਨੂੰ ਨਹੀਂ ਸੀ ਪਤਾ ਜੀ,
ਨਹੀਂ ਪਤਾ ਹੀ ਨਹੀਂ।
ਹਾਂ ਹਾਂ,
ਇਸ ਚੀਜ਼ ਬਾਰੇ ਨਹੀਂ ਪਤਾ ਹੈਗਾ ਸਹੀ। ਬੱਚੇ ਤਾਂ ਹੁਣ ਬਿਲਕੁਲ ਨੇ ਇਸ ਚੀਜ਼ ਨੂੰ ਵੀ ਅਸੀਂ ਇਹ ਚੀਜ਼ ਨੂੰ ਦੇਖਣਾ, ਤੁਸੀਂ ਪੁਰਾਣਾ ਕਿਸ ਚੀਜ਼ਾਂ ਨਾਲ ਇਹ ਬਣਾਇਆ ਸੀਗਾ, ਸਾਨੂੰ ਇਹ ਸਾਰਾ ਚੀਜ਼ਾਂ ਵੇਖ ਕੇ ਉਹ ਵੀਡੀਓ ਬਣਾਵਾਂਗੇ, ਅਸੀਂ ਉਹਦੀ ਯਾਦਗਾਰੀ 'ਚ ਰੱਖਾਂਗੇ ਵੀ ਆਹ ਸਾਡੇ ਪਾਪਾ ਆਹ ਚੀਜ਼ਾਂ ਬਣਾਈਆਂ, ਸਾਡੇ ਦਾਦਾ ਨੇ ਜੋ ਜੋ ਕੁਛ ਬਣਾਇਆ ਸੀਗਾ ਉਹ ਚੀਜ਼ ਨੂੰ।
ਅੱਛਾ। ਜਦੋਂ ਭਾਰਤ Pakistan ਵਿਚਾਲੇ ਜੰਗ ਵਾਲਾ ਮਾਹੌਲ ਬਣ ਗਿਆ, ਉੱਧਰੋਂ ਡਰੋਨ ਚੱਲਣ ਲੱਗ ਗਏ, ਗੋਲੇ ਚੱਲਣ ਲੱਗ ਗਏ, ਬੱਚੇ ਤੁਸੀਂ ਆਪਦੇ ਪਿੰਡ ਤੋਂ ਪਾਸੇ ਭੇਜਤੇ ਸੀਗੇ, ਰਿਸ਼ਤੇਦਾਰੀ 'ਚ ਭੇਜਤੇ ਸੀਗੇ?
ਹਾਂਜੀ ਜੀ ਸਰ। ਹਾਂਜੀ, ਰਿਸ਼ਤੇਦਾਰੀ 'ਚ ਭੇਜੇ ਨੇ ਬੱਚੇ, ਬੱਚੇ ਤਾਂ ਕੱਲ੍ਹ ਪਰਸੋਂ ਦੇ ਭੇਜੇ ਹੋਏ ਨੇ।
ਹੂੰ ਹੂੰ ਉਦੋਂ ਨਹੀਂ ਇਹ ਖਿਆਲ ਸੀਗਾ ਕਿ ਬੱਚਿਆਂ ਨੂੰ ਆਪਾਂ Bunker ਦੇ ਅੰਦਰ, ਜਾਂ ਬਾਅਦ 'ਚ ਖਿਆਲ ਆਇਆ ਕਿ Bunker ਆਪਣੇ ਘਰੇ ਤਾਂ ਬਣਿਆ ਪਿਆ, Bunker ਦਾ ਮੂੰਹ ਖੋਲ੍ਹਣਾ?
ਨਹੀਂ ਭਾਜੀ, ਇਹ Bunker ਦਾ ਤਾਂ ਇਹ ਆ ਵੀ ਸ਼ਾਇਦ ਐਡੇ ਹਾਲਾਤ ਨਾ ਖਰਾਬ ਹੋਣ, ਤਾਂ ਥੋੜ੍ਹੇ ਘਣੇ ਹੋਏ ਤਾਂ ਚੱਲ ਬੱਚੇ ਪਾਸੇ ਕਰ ਦੇਣੇ, ਪਰ ਕੱਲ੍ਹ ਪਰਸੋਂ ਦੇ ਜਿਹੜੇ ਹਾਲਾਤ ਦੇਖ ਕੇ ਉਹਨਾਂ ਨੂੰ ਮੱਦੇ ਰੱਖਦੇ ਹੋਏ ਸਾਨੂੰ ਕਿਹਾ ਵੀ ਇਹ ਮੂੰਹ ਸਮੂਹ ਖੋਲ੍ਹਣਾ ਹੀ ਪਏਗਾ ਸਾਨੂੰ, ਕਿਉਂ ਉਹਦੀ ਸੇਫਟੀ ਵਾਸਤੇ ਵੀ ਆਪਾਂ ਨੂੰ ਕੋਈ ਚੀਜ਼ ਚਾਹੀਦੀ ਵੀ ਜੀ।
ਹਾਂ ਹੂੰ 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 ਅੱਛਾ, ਹਾਂ। ਤਾਂ ਫਿਰ ਆਖਿਰਕਾਰ ਤੁਹਾਨੂੰ ਜਦੋਂ ਇਹ ਰੌਲਾ ਜ਼ਿਆਦਾ ਵੱਧਦਾ ਲੱਗਿਆ ਉਦੋਂ ਫਿਰ ਤੁਹਾਨੂੰ ਇਹ ਪੱਟਣਾ ਪਿਆ Bunker, ਹੈ ਨਾ?
ਹਾਂਜੀ ਜੀ ਸਰ, ਤੋਂ ਸਾਨੂੰ ਇਹ ਪੱਟਣ 'ਚ ਹੀ ਫਾਇਦਾ ਸੀ, ਕਿਉਂ ਉਹਦਾ ਸਿਰ ਲੁਕਾਉਣ ਵਾਸਤੇ ਕੋਈ ਨਾ ਕੋਈ ਚੀਜ਼ ਪ੍ਰਬੰਧ ਕਰਨਾ ਪੈਣਾ ਸੀ।
ਹੂੰ। ਘਰ ਦੀਆਂ ਬੀਬੀਆਂ ਨੂੰ ਪਤਾ ਸੀ ਜਿਹੜੀਆਂ ਇੱਥੇ ਇੰਨੇ ਸਾਲ ਰੋਟੀ ਪਕਾਉਂਦੀਆਂ ਰਹੀਆਂ ਕਿ ਇੱਥੇ ਜਿੱਥੋਂ ਅਸੀਂ ਲੰਘ ਰਹੇ ਹਾਂ ਰੋਜ਼ ਚੌਂਕੇ 'ਚ ਆਉਂਦੇ ਹਾਂ, ਇੱਥੇ Bunker ਹੈ ਇੱਕ ਬਹੁਤ ਵੱਡਾ?
ਸਾਡੀ ਮਾਤਾ ਜੀ ਹੋਰਾਂ ਨੂੰ ਸਾਰਿਆਂ ਨੂੰ ਉਹਨਾਂ ਨੂੰ ਪਤਾ ਸੀਗਾ ਆਪਾਂ ਇੱਥੇ ਬਣਾਇਆ ਸੀਗਾ।
ਹਾਂ।
ਹਾਂਜੀ, ਉਹਨਾਂ ਤੋਂ ਸਭ ਕੁਝ ਪਤਾ ਸੀਗਾ। ਜਿਵੇਂ ਅੱਗੇ ਨਵੇਂ ਜਨਰੇਸ਼ਨ ਜਿਵੇਂ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਸੀਗਾ ਜੀ, ਫਿਰ ਉਹਨਾਂ ਨੇ ਅਸੀਂ ਦੱਸਿਆ ਵੀ ਅਸੀਂ ਆਹ ਆਹ ਟਾਈਮ ਦੇ ਵਿੱਚ ਦਾਦਾ ਜੀ ਹੋਰਾਂ ਦੇ ਪਾਪਾ ਨਾਲ ਰਲ ਕੇ ਆਹ ਚੀਜ਼ ਇੱਥੇ ਬਣਾਈ ਸੀ।
ਹੂੰ
ਉਹ ਕਹਿੰਦੇ ਫਿਰ ਜਦੋਂ ਤੁਸੀਂ ਖੋਲੋਗੇ ਅਸੀਂ ਵੀ ਦੇਖਾਂਗੇ ਵੀ ਤੁਸੀਂ ਕੀ ਚੀਜ਼ ਬਣਾਈ ਸੀਗੀ।
ਹੂੰ ਹੂੰ
ਫਿਰ ਜਦੋਂ ਕੱਲ੍ਹ ਪਰਸੋਂ ਇਹਨੂੰ ਖੋਲ੍ਹਿਆ ਗਿਆ, ਫਿਰ ਸਾਰੇ ਦੇਖਣ ਆਏ ਨੇ ਇਹਨੂੰ ਵੀ ਬਹੁਤ ਵਧੀਆ ਚੀਜ਼ ਬਣਾਈ ਤੁਸੀਂ, ਮਜ਼ਬੂਤੀ ਚੀਜ਼ ਬਣੀ ਹੋਈ ਜੀ। ਸਾਰੇ ਪਿੰਡ ਵਾਲੇ, ਸਾਰੇ ਦੋ ਘਰਾਂ ਨੇ ਸਾਡੇ ਹੋਰ ਵੀ ਇਹ ਚੀਜ਼ ਨੂੰ ਬਣਾਇਆ ਸਾਡੇ ਪਿੰਡ ਦੇ ਲਾਗੇ, ਉਹਨੇ ਟਾਈਮ ਦਾ ਉਹ ਵੀ ਚੀਜ਼ ਬਣੀ ਹੋਈ।
ਅੱਛਾ, ਮਤਲਬ ਤੁਹਾਨੂੰ ਲੱਗਦਾ ਕਿ ਜੇ ਬਾਏ ਦਾ ਵੇ ਰੱਬ ਨਾ ਕਰੇ ਕਦੇ ਇੱਥੇ ਅਟੈਕ ਹੋਣ ਦਾ ਕਦੇ ਖਦਸ਼ਾ ਹੋਵੇ, ਕਿਉਂਕਿ ਜਦੋਂ ਸਿੱਧੇ ਗੋਲੇ ਚੱਲਣ ਲੱਗ ਪੈਂਦੇ ਆ ਉਦੋਂ ਕੁਝ ਵੀ ਹੋ ਸਕਦਾ ਜੰਗ ਦੇ ਵਿੱਚ, ਯਾਨੀ ਕਿ ਤੁਸੀਂ ਕਹਿੰਦੇ ਹੋ ਕਿ ਘਰੇ ਬੈਠਣ ਨਾਲੋਂ ਬੰਦਾ ਇੱਥੇ ਸੇਫਟੀ ਮਹਿਸੂਸ ਕਰੂਗਾ ਆਪਦੀ।
ਬਿਲਕੁਲ ਜੀ, ਘਰ ਦੀਆਂ ਛੱਤਾਂ ਦਾ ਤਾਂ ਉਹ ਪਤਾ ਹੀ ਕੋਈ ਨਹੀਂ ਕਿ ਪਹਿਲੇ ਇੱਕ ਗੋਲੇ ਨਾਲ ਡਿੱਗ ਪੈਣ ਜਾਂ ਕੁਝ ਵੀ ਹੋ ਸਕੇ। ਇਹ ਜਿਹੜੀ ਜ਼ਮੀਨ ਦੇ ਵਿੱਚ ਚੀਜ਼ ਬਣੀ, ਇਹ ਚੀਜ਼ ਬਹੁਤ ਮਜ਼ਬੂਤੀ ਬਣੀ ਹੋਈ ਹੈ, ਇਹਨੂੰ ਸਾਰੇ ਪਾਸੇ ਸਪੋਰਟ ਬਣੀ ਹੋਈ, ਕੋਈ ਕਿਸੇ ਪਾਸੋਂ ਡਿੱਗਣ ਦਾ ਕੋਈ ਡਰ ਡਿੱਕ ਨਹੀਂ ਹੈ।
ਪਰ ਤੁਹਾਨੂੰ ਲੱਗਦਾ ਕਿ ਜਿਹੜਾ RCC ਲੈਂਟਰ ਬਹੁਤ ਮਜ਼ਬੂਤ ਪਾਇਆ ਉਸ?
ਬਹੁਤ ਮਜ਼ਬੂਤ ਪਾਏ, ਉਸ ਸਮੇਂ ਤੇ ਫੁੱਟ ਦਾ ਲੈਂਟਰ ਪਾਇਆ ਜੀ।
1 ਫੁੱਟ ਦਾ ਲੈਂਟਰ ਤਾਂ ਬਹੁਤ ਹੁੰਦਾ ਇਹਨਾਂ।
ਫੁੱਟ ਦਾ ਲੈਂਟਰ ਪਾਇਆ।
ਹਾਂ, 12 ਇੰਚ ਦਾ ਲੈਂਟਰ ਪਾਇਆ।
ਹਾਂਜੀ, 12 ਇੰਚ ਦਾ ਲੈਂਟਰ ਪਾਇਆ। ਆਮ ਲੈਂਟਰ 4-5 ਇੰਚ ਹੀ ਮਸਾਂ ਹੁੰਦੇ ਸੀ, 5 ਤੋਂ 6।
ਕਦੇ ਇਹਨੂੰ ਖੋਲ ਕੇ ਟੇਕ ਕੇਅਰ ਨਹੀਂ ਕਰੀ ਹੋਈ ਸੀਗੀ ਪਹਿਲਾਂ? 22 ਸਾਲਾਂ ਬਾਅਦ ਹੀ ਖੋਲਿਆ ਤੁਸੀਂ ਇਸ ਨੂੰ?
22 ਸਾਲ ਬਾਅਦ ਹੀ ਖੋਲ੍ਹਿਆ ਜੀ, ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਸਫਾਈ ਕਰਕੇ ਬੰਦ ਕੀਤਾ ਹੋਇਆ ਸੀ, ਉਸ ਤੋਂ ਬਾਅਦ 22 ਸਾਲਾਂ ਬਾਅਦ ਹੀ ਇਹਨੂੰ ਖੋਲ੍ਹਿਆ ਜੀ।
ਹੂੰ ਹੂੰ ਤਾਂ ਇਹ ਤੁਹਾਨੂੰ ਫਿਰ ਸਾਫ਼ ਸਫਾਈ ਕਰਨੀ ਪਈ, ਸਾਫ਼ ਸਫਾਈ ਕਰਕੇ ਇਹਨੂੰ ਤਿਆਰ ਕਰ ਲਿਆ ਤੁਸੀਂ ਅੰਦਰ?
ਹਾਂਜੀ।
ਤਾਂ ਹੁਣ ਕੀ ਸੋਚਦੇ ਹੋ, ਜੰਗ ਦੇ ਜਦੋਂ ਹਾਲਾਤ ਬਣਦੇ ਆ ਤਾਂ Border ਬੈਲਟ ਤੇ ਬੈਠੇ ਲੋਕ ਜਿਹੜੇ ਜਿਵੇਂ ਤੁਹਾਡੇ ਤੋਂ ਮੈਨੂੰ ਲੱਗਦਾ 1 ਕਿਲੋਮੀਟਰ ਦੂਰ Pakistan ਦਾ Border ਹੋਣਾ, ਤਾਂ ਕੀ ਸੋਚਦੇ ਹੋ ਤੁਸੀਂ ਇੱਥੇ Pakistan ਦੇ Border ਤੇ ਬੈਠੇ ਲੋਕ?
ਜੀ। ਇਹੀ ਸੋਚਦੇ ਹਾਂ ਵੀ ਜੇ ਹਾਲਾਤ ਕੱਲ੍ਹ ਨੂੰ ਕਿਸੇ ਤਰ੍ਹਾਂ ਵੀ ਖਰਾਬੀ ਹੋਵੇ ਤਾਂ ਆਪਾਂ ਨੂੰ ਉਹਦਾ ਪ੍ਰਬੰਧ ਕਰਕੇ ਰੱਖਣਾ ਚਾਹੀਦਾ ਹੈ। ਕਿਉਂ Border ਤੇ ਬੈਠੇ ਕਿਸੇ ਟਾਈਮ ਕਿਸੇ ਕੁਝ ਵੀ ਹੋ ਸਕਦਾ ਜੀ, ਕਿਉਂ ਇਹ ਸਰਕਾਰਾਂ ਦਾ ਪਤਾ ਕੋਈ ਨਹੀਂ ਹੈ ਵੀ ਕਿਸ ਟਾਈਮ ਕੁਝ ਕਰ ਜਾਣ, ਮੋਦੀ ਵਰਗੀਆਂ ਸਰਕਾਰਾਂ ਦਾ ਜੀ। ਤੇ ਇਸ ਤਰ੍ਹਾਂ ਇਹਨਾਂ ਹਾਲਾਤਾਂ ਤੋਂ ਡਰਦੇ ਹੋਏ ਵੀ ਸਾਨੂੰ ਕੋਈ ਨਾ ਕੋਈ ਪ੍ਰਬੰਧ ਉਹਦੇ ਕਰਕੇ ਰੱਖਣੇ ਚਾਹੀਦੇ।
ਜਿਹੜੇ ਲੋਕ ਆਪਣੇ ਬੱਚਿਆਂ ਨੂੰ, ਜਦੋਂ ਤੁਸੀਂ ਕਹਿ ਰਹੇ ਹੋ ਕਿ ਚਲੋ ਆਪਣੇ ਬੱਚੇ ਤੁਸੀਂ ਬਾਹਰ ਭੇਜਤੇ, ਹੋਰ ਲੋਕ ਤਾਂ ਪਿੰਡ ਛੱਡ ਛੱਡ ਕੇ ਜਾ ਰਹੇ ਸੀਗੇ, ਤੁਹਾਡੇ ਨਹੀਂ ਆਇਆ ਕਿ ਪਿੰਡ ਛੱਡ ਕੇ ਜਾਈਏ, ਜਾਂ ਤੁਹਾਨੂੰ ਲੱਗਿਆ ਕਿ Bunker ਹੈਗਾ ਆਪਣੇ ਕੋਲੇ, ਜਾਂ ਚੋਰੀਆਂ ਦਾ ਵੀ ਡਰ ਵੱਧ ਜਾਂਦਾ ਮੈਨੂੰ ਲੱਗਦਾ?
ਸਰ, ਸਭ ਤੋਂ ਪਹਿਲਾਂ ਚੋਰੀਆਂ ਦਾ ਹੀ ਡਰ ਹੈ ਜੀ, ਕਿਉਂ ਉਸ ਦਾਦਾ ਜੀ ਦੱਸਦੇ ਨੇ 71 ਦੇ ਵੇਲੇ ਜਦੋਂ ਰੌਲਾ ਪਿਆ ਸੀਗਾ ਜੀ, ਉਸ ਵੇਲੇ ਜਿਹੜੇ ਪਿੰਡ ਘਰ ਛੱਡ ਕੇ ਗਏ ਸੀਗੇ, ਉਹਨਾਂ ਘਰਾਂ ਦੇ ਵਿੱਚ ਲੋਕਾਂ ਨੇ ਲੁੱਟ-ਲੁੱਟ ਕੇ ਸਾਰਾ ਸਮਾਨ ਲੈ ਗਏ ਸੀਗੇ। ਕਿਉਂ ਸਾਡੇ ਲਾਗੇ ਪਿੰਡਾਂ ਦੇ ਵਿੱਚ ਹੀ ਲੋਕ ਚੋਰੀ ਕਰਨ ਲੱਗ ਪਏ ਸੀ। ਇਸ ਕਰਕੇ ਚੋਰੀ ਤੋਂ ਡਰਦੇ ਹੋਏ ਵੀ ਉਹਨਾਂ ਕਿਹਾ ਵੀ ਆਪਾਂ ਉਹਦੇ ਘਰ ਦੇ ਵਿੱਚ ਇਹ ਚੀਜ਼ ਤਿਆਰ ਕਰੀਏ ਤੇ ਆਪਣੇ ਘਰ ਦੇ ਵਿੱਚੋਂ ਚੋਰੀ ਕਰਕੇ ਤੇ ਨਾ ਕੋਈ ਲੈ ਜਾਵੇ, ਚਲੋ ਜਿਉਂਦੇ ਰਹੇ ਤਾਂ ਸਭ ਕੁਝ ਠੀਕ ਹੈ, ਤੇ ਜਿਉਂਦੇ ਜੀ ਤਾਂ ਉਹਦੇ ਘਰ ਦੇ ਵਿੱਚੋਂ ਚੋਰੀ ਨਾ ਕਰਾਈ ਜਾਵੇ। ਇਸ ਕਰਕੇ ਇਹ ਚੀਜ਼ ਨੂੰ ਤਿਆਰ ਕਰਨਾ ਇਹੀ ਸਾਨੂੰ ਸਮਝਿਆ।
ਠੀਕ ਹੈ, ਧੰਨਵਾਦ ਬਹੁਤ ਬਹੁਤ ਭਾਈ ਸਾਹਿਬ ਤੁਹਾਡਾ ਵੀ, ਤੁਸੀਂ ਸਮਾਂ ਦਿੱਤਾ। ਤਾਂ ਇਹ Bunker ਬਣੇ ਹੋਏ ਆ ਇਸ ਤਰੀਕੇ ਦੇ ਨਾਲ Border ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਔਰ ਆਰਾਮ ਨਾਲ ਬੰਦਾ ਇੱਥੇ ਪੌੜੀ ਲਾ ਕੇ ਅੰਦਰ ਜਾ ਸਕਦਾ। ਤਾਂ 22 ਸਾਲ ਪਹਿਲਾਂ ਇਹ Bunker ਬਣਾਇਆ ਸੀਗਾ ਜਦੋਂ ਕਾਰਗਿਲ ਵਾਰ ਤੋਂ ਬਾਅਦ, ਔਰ ਬਜ਼ੁਰਗਾਂ ਨੂੰ ਮਹਿਸੂਸ ਹੋਈ ਕਿ ਇਸ ਤਰੀਕੇ ਨਾਲ ਆਪਦੀ ਸੇਫਟੀ ਦੇ ਲਿਹਾਜ਼ ਦੇ ਲਈ Bunker ਸਾਨੂੰ ਬਣਾਉਣਾ ਚਾਹੀਦਾ। ਤਾਂ ਹੁਣ ਜਦੋਂ ਭਾਰਤ Pakistan ਵਿਚਾਲੇ ਫਿਰ ਤੋਂ ਰੌਲਾ ਹੋਇਆ, ਕਲੇਸ਼ ਸ਼ੁਰੂ ਹੋਇਆ, ਤਾਂ ਫਿਰ 22 ਸਾਲਾਂ ਬਾਅਦ ਇਸ Bunker ਦਾ ਮੂੰਹ ਖੋਲ੍ਹਿਆ ਘਰ ਵਾਲਿਆਂ ਨੇ, ਤਾਂ ਕਿ ਜੇ ਲੋੜ ਮਹਿਸੂਸ ਹੋਈ, ਜੇ ਗੋਲਾਬਾਰੀ ਸ਼ੁਰੂ ਹੁੰਦੀ ਹੈ Pakistan ਵੱਲੋਂ, ਤਾਂ ਇਹ ਲੋਕ ਇਹੋ ਜਿਹੇ ਬੰਕਰਾਂ ਦੇ ਵਿੱਚ ਰਹਿ ਕੇ ਦਿਨ ਰਾਤ ਗੁਜ਼ਾਰ ਸਕਣਗੇ ਤਾਂ ਕਿ ਆਪਣੀ ਜਾਨ ਬਚਾਈ ਜਾ ਸਕੇ। Vikram Singh, Bold Punjab TV, Firozpur.